ਰਾਤ ਨੂੰ ਪੰਜਾਹ ਸਾਲ ਦੀ ਮਹਿਲਾ ਨੂੰ ਮਿਲਣ ਵਾਸਤੇ ਉਸ ਦਾ ਗਵਾਂਢੀ ਆਸ਼ਿਕ ਆਉਂਦਾ ਏ। ਜਿਵੇਂ ਹੀ ਪੁੱਤ ਨੂੰ ਪਤਾ ਲੱਗਦਾ ਏ, ਉਹ ਆਪਣੀ ਮਾਂ ਦੇ ਕਮਰੇ ਵਿੱਚ ਜਾਂਦਾ ਏ ਅਤੇ ਦੇਖਦਾ ਏ ਕਿ ਮਾਂ ਅਤੇ ਉਸ ਦਾ ਆਸ਼ਿਕ ਇਤਰਾਜ਼ਯੋਗ ਹਾਲਤ ਵਿੱਚ ਨੇ। ਫਿਰ ਉਹ ਹੁੰਦਾ ਏ ਜਿਹੜਾ ਸਾਰਿਆਂ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕਾ ਦਿੰਦਾ ਏ। ਤਾਂ ਵੱਡਾ ਕਾਂਡ ਆ ਜਿਹੜਾ ਉਹ ਹੋਇਆ ਏ। ਪੁੱਤ ਦੇ ਵੱਲੋਂ ਆਪਣੀ ਮਾਂ ਸਣੇ ਉਸ ਦੇ ਆਸ਼ਿਕ ਦੀ ਜਾਨ ਲੈ ਲਈ ਜਾਂਦੀ ਹੈ। ਇੰਨਾ ਹੀ ਨਹੀਂ, ਇਹ ਵਿਅਕਤੀ ਫਿਰ ਲਾਸ਼ਾਂ ਨੂੰ ਪਿਕਅਪ ਗੱਡੀ ਦੇ ਵਿੱਚ ਲੱਦਦਾ ਏ ਅਤੇ ਸਿੱਧਾ ਥਾਣੇ ਪਹੁੰਚ ਜਾਂਦਾ ਏ। ਜਿਵੇਂ ਹੀ ਇਹ ਸਾਰੀ ਵਾਰਦਾਤ ਉੱਥੇ ਜਾ ਕੇ ਦੱਸਦਾ ਏ ਕਿ ਪਿਕਅਪ ਦੇ ਵਿੱਚ ਦੋ ਮ੍ਰਿਤਕ ਦੇਹਾਂ ਪਈਆਂ ਨੇ, ਤਾਂ ਪੁਲਿਸ ਵਾਲਿਆਂ ਦੇ ਵੀ ਹੋਸ਼ ਨੇ ਜਿਹੜੇ ਉਹ ਉੱਡ ਜਾਂਦੇ ਨੇ। ਤਾਂ ਹਰਿਆਣਾ ਦੇ ਸਰਸਾ ਦੇ ਵਿੱਚ ਇਹ ਦਿਲ ਦਹਿਲਾਉਣ ਵਾਲੀ ਵਾਰਦਾਤ ਵਾਪਰੀ ਹੈ, ਜਿੱਥੇ ਪਿੰਡ ਸਿਕੰਦਰਪੁਰ ਥੇਹੜ ਦੇ ਵਿੱਚ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਵੀਰਵਾਰ ਰਾਤ ਨੂੰ ਮਹਿਲਾ ਦਾ ਪ੍ਰੇਮੀ ਉਸ ਨੂੰ ਮਿਲਣ ਉਸ ਦੇ ਘਰ ਆਉਂਦਾ ਏ। ਗਵਾਂਢੀ ਦੇ ਨਾਲ ਉਸ ਦਾ ਪੰਦਰਾਂ ਸਾਲ ਤੋਂ ਚੱਕਰ ਆ ਜਿਹੜਾ ਉਹ ਚੱਲ ਰਿਹਾ ਸੀ। ਤਾਂ ਜਿਵੇਂ ਹੀ ਮਹਿਲਾ ਦੇ ਪੁੱਤ ਨੂੰ ਇਸ ਗੱਲ ਦਾ ਪਤਾ ਲੱਗਦਾ ਏ ਅਤੇ ਉਹ ਦੋਵਾਂ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖਦਾ ਏ, ਤਾਂ ਤੈਸ਼ ਦੇ ਵਿੱਚ ਆ ਕੇ ਉਸ ਦੇ ਵੱਲੋਂ ਦੋਵਾਂ ਦਾ ਕਤਲ ਕਰ ਦਿੱਤਾ ਜਾਂਦਾ ਏ। ਬਹੂ ਬੇਟੇ ਨੇ ਮਿਲ ਕੇ ਮਾਂ ਅਤੇ ਉਸ ਦੇ ਗਵਾਂਢੀ ਪ੍ਰੇਮੀ ਦਾ ਚੁੰਨੀ ਨਾਲ ਗਲਾ ਘੁੱਟ ਕੇ ਕਤਲ ਕਰ ਦਿੱਤਾ। ਇਸ ਤੋਂ ਬਾਅਦ ਸ਼ੁੱਕਰਵਾਰ ਸਵੇਰੇ ਆਰੋਪੀ ਰਾਜਕੁਮਾਰ ਦੋਵੇਂ ਲਾਸ਼ਾਂ ਨੂੰ ਪਿਕਅਪ ਦੇ ਵਿੱਚ ਲੱਦਦਾ ਏ ਅਤੇ ਸਦਰ ਥਾਣੇ ਪਹੁੰਚ ਜਾਂਦਾ ਏ। ਜਿਵੇਂ ਹੀ ਉਹ ਪੁਲਿਸ ਵਾਲਿਆਂ ਨੂੰ ਦੱਸਦਾ ਏ ਕਿ ਮੈਂ ਆਪਣੀ ਮਾਂ ਅਤੇ ਉਸ ਦੇ ਪ੍ਰੇਮੀ ਦੀ ਹੱਤਿਆ ਕੀਤੀ ਹੈ, ਦੋਵੇਂ ਮ੍ਰਿਤਕ ਦੇਹਾਂ ਪਿਕਅਪ ਗੱਡੀ 'ਚ ਪਈਆਂ ਨੇ, ਇਹ ਸੁਣ ਕੇ ਪੁਲਿਸ ਵਾਲੇ ਵੀ ਹੈਰਾਨ ਰਹਿ ਜਾਂਦੇ ਨੇ। ਤਾਂ ਇਸ ਤੋਂ ਬਾਅਦ ਨੌਜਵਾਨ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ। ਜਾਂਚ ਅਧਿਕਾਰੀ ਨੇ ਦੱਸਿਆ ਕਿ ਜਾਂਚ ਤੋਂ ਬਾਅਦ ਪਤਾ ਲੱਗਿਆ ਹੈ ਕਿ ਡਬਲ ਮਰਡਰ ਦੇ ਵਿੱਚ ਆਰੋਪੀ ਦੀ ਪਤਨੀ ਵੀ ਸ਼ਾਮਿਲ ਹੈ। ਪੁਲਿਸ ਦੇ ਵੱਲੋਂ ਲੇਖਰਾਜ ਦੇ ਪਿਤਾ ਦੇ ਬਿਆਨਾਂ ਉੱਤੇ ਦੋਵਾਂ ਖਿਲਾਫ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ ਹੈ। ਤਾਂ ਪੁਲਿਸ ਦੇ ਅਨੁਸਾਰ ਪਿੰਡ ਸਿਕੰਦਰਪੁਰ ਨਿਵਾਸੀ ਪੰਜਾਹ ਸਾਲਾ ਅੰਗੂਰੀ ਦਾ ਚੱਕਰ ਆਪਣੇ ਗਵਾਂਢੀ ਲੇਖਰਾਜ ਦੇ ਨਾਲ ਚੱਲ ਰਿਹਾ ਸੀ। ਪੰਦਰਾਂ ਸਾਲ ਤੋਂ ਦੋਵਾਂ ਦਾ ਪ੍ਰੇਮ ਪ੍ਰਸੰਗ ਚੱਲ ਰਿਹਾ ਸੀ ਅਤੇ ਮਹਿਲਾ ਦੇ ਪਤੀ, ਬੇਟੇ ਅਤੇ ਹੋਰ ਕੁਝ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਕਈ ਵਾਰ ਸਮਝਾਇਆ, ਲੇਕਿਨ ਇਹ ਮਹਿਲਾ ਬਾਜ ਨਹੀਂ ਆਈ। ਤਾਂ ਵੀਰਵਾਰ ਦੇਰ ਰਾਤ ਜਦੋਂ ਲੇਖਰਾਜ ਆਪਣੀ ਗਵਾਂਢਣ ਨੂੰ ਮਿਲਣ ਉਸ ਦੇ ਘਰ ਜਾਂਦਾ ਏ, ਤਾਂ ਉਸ ਗਵਾਂਢਣ ਦੇ ਪੁੱਤਰ ਰਾਜਕੁਮਾਰ ਨੂੰ ਇਸ ਦਾ ਪਤਾ ਲੱਗ ਜਾਂਦਾ ਏ ਅਤੇ ਉਹ ਆਪਣੀ ਮਾਂ ਦੇ ਕਮਰੇ ਵਿੱਚ ਜਾਂਦਾ ਏ, ਜਿੱਥੇ ਦੋਵੇਂ ਨੇ ਜਿਹੜੇ ਉਹ ਆਪੱਤੀਜਨਕ ਹਾਲਤ ਦੇ ਵਿੱਚ ਮਿਲਦੇ ਨੇ। ਇਹ ਸਭ ਦੇਖ ਕੇ ਪੁੱਤ ਨੂੰ ਗੁੱਸਾ ਆਉਂਦਾ ਏ ਅਤੇ ਗੁੱਸੇ ਦੇ ਵਿੱਚ ਆਪਣੀ ਪਤਨੀ ਨਾਲ ਮਿਲ ਕੇ ਮਾਂ ਅਤੇ ਉਸ ਦੇ ਪ੍ਰੇਮੀ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ ਜਾਂਦਾ ਏ। ਜਾਂਚ ਅਧਿਕਾਰੀਆਂ ਨੇ ਦੱਸਿਆ ਕਿ ਮ੍ਰਿਤਕ ਲੇਖਰਾਜ ਦੇ ਪਿਤਾ ਜੈਰਾਮ ਦੇ ਵੱਲੋਂ ਬਿਆਨ ਦਿੱਤੇ ਗਏ ਨੇ ਕਿ ਰਾਜਕੁਮਾਰ ਅਤੇ ਉਸ ਦੀ ਪਤਨੀ ਸੁਨੀਤਾ ਨੇ ਮਿਲ ਕੇ ਉਸ ਦੇ ਬੇਟੇ ਦੀ ਹੱਤਿਆ ਕੀਤੀ ਹੈ। ਦੋਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਨੇ ਦੋਵੇਂ ਮ੍ਰਿਤਕ ਦੇਹਾਂ ਪੋਸਟਮਾਰਟਮ ਲਈ ਭੇਜ ਦਿੱਤੀਆਂ ਨੇ। ਤਾਂ ਰਾਜਕੁਮਾਰ ਤਿੰਨ ਬੱਚਿਆਂ ਦਾ ਬਾਪ ਹੈ। ਪਹਿਲਾਂ ਫੇਰੀ ਲਗਾਉਣ ਦਾ ਕੰਮ ਕਰਦਾ ਸੀ ਅਤੇ ਕੁਝ ਸਮਾਂ ਪਹਿਲਾਂ ਉਹ ਪਿਕਅਪ ਚਲਾਉਣ ਲੱਗਿਆ ਸੀ। ਉਸ ਦੇ ਤਿੰਨ ਬੱਚੇ ਨੇ। ਵੱਡੀ ਬੇਟੀ ਆ ਜਿਹੜੀ ਉਹ ਸੱਤ ਸਾਲ ਦੀ ਹੈ, ਜਦਕਿ ਇੱਕ ਪੁੱਤ ਪੰਜ ਸਾਲ ਦਾ ਅਤੇ ਦੂਜਾ ਡੇਢ ਸਾਲ ਦਾ ਏ। ਤਾਂ ਮਜ਼ਦੂਰੀ ਕਰਨ ਵਾਲਾ ਸੀ ਲੇਖਰਾਜ, ਜਿਸ ਦੇ ਇਸ ਵਿਅਕਤੀ ਦੀ ਮਾਂ ਦੇ ਨਾਲ ਪ੍ਰੇਮ ਪ੍ਰਸੰਗ ਚੱਲ ਰਹੇ ਸਨ। ਲੇਖਰਾਜ ਦੀ ਪਤਨੀ ਦਿਵਿਆਂਗ ਹੈ ਅਤੇ ਉਸ ਦੀ ਬੇਟੀ ਪਿੰਡ ਦੇ ਵਿੱਚ ਹੀ ਰਹਿੰਦੀ ਹੈ ਅਤੇ ਬੇਟੇ ਦੀ ਉਮਰ ਪੰਦਰਾਂ ਸਾਲ ਹੈ। ਪਿਤਾ ਜੈਰਾਮ ਆ ਜਿਹੜਾ ਉਹ ਵੀ ਮਜ਼ਦੂਰੀ ਕਰਦਾ ਏ। ਤਾਂ ਪੁਲਿਸ ਦੇ ਵੱਲੋਂ ਲੇਖਰਾਜ ਦੇ ਪਿਤਾ ਜੈਰਾਮ ਦੇ ਬਿਆਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਦੂਜੇ ਪਾਸੇ ਮਰਨ ਵਾਲੀ ਮਹਿਲਾ ਦੀ ਮਾਂ ਦਾ ਵੀ ਬਿਆਨ ਆਇਆ ਏ। ਤਾਂ ਨਾਨੀ ਵੱਲੋਂ ਆਪਣੇ ਦੋਹਤੇ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਗਿਆ ਏ ਅਤੇ ਉਸਨੇ ਕਿਹਾ ਹੈ ਕਿ ਉਸ ਨੂੰ ਆਪਣੀ ਬੇਟੀ ਦੀ ਮੌਤ ਦਾ ਕੋਈ ਵੀ ਗਮ ਨਹੀਂ ਹੈ। ਉਸਨੇ ਕਿਹਾ ਹੈ ਕਿ ਬੇਟੀ ਦੇ ਗੈਰ ਕਾਨੂੰਨੀ ਸਬੰਧਾਂ ਕਰਕੇ ਪੂਰੇ ਪਰਿਵਾਰ ਨੂੰ ਬਰਬਾਦ ਕਰਕੇ ਰੱਖ ਦਿੱਤਾ ਗਿਆ। ਉਹਨਾਂ ਨੇ ਕਈ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪੰਚਾਇਤਾਂ ਵੀ ਹੋਈਆਂ, ਥਾਣੇ ਵਿੱਚ ਵੀ ਸ਼ਿਕਾਇਤਾਂ ਗਈਆਂ, ਲੇਕਿਨ ਅੰਗੂਰੀ ਨਹੀਂ ਮੰਨੀ ਅਤੇ ਫਿਰ ਅੰਤ ਇਹ ਸਭ ਕੁਝ ਵਾਪਰ ਗਿਆ। ਤਾਂ ਪਰਿਵਾਰ ਨੂੰ ਤਾਨੇ ਵੀ ਸਹਿਣੇ ਪਏ। ਇਸ ਕਰਕੇ ਰਾਜਕੁਮਾਰ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਗੁੱਸਾ ਸੀ, ਕਿਉਂਕਿ ਲੰਮੇ ਸਮੇਂ ਤੋਂ ਉਹ ਇਹ ਅਪਮਾਨ ਝੱਲ ਰਿਹਾ ਸੀ। ਤਾਂ ਜਿਵੇਂ ਹੀ ਉਸ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਮਾਂ ਦੇ ਕਮਰੇ ਵਿੱਚ ਉਸ ਦਾ ਆਸ਼ਿਕ ਮੌਜੂਦ ਹੈ, ਤਾਂ ਉਸ ਦੇ ਵੱਲੋਂ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਰਾਜਕੁਮਾਰ ਦੀ ਨਾਨੀ ਨੇ ਚਿੰਤਾ ਜਤਾਈ ਹੈ ਕਿ ਅਗਰ ਰਾਜਕੁਮਾਰ ਤੇ ਉਸ ਦੀ ਪਤਨੀ ਜੇਲ੍ਹ ਵਿੱਚ ਚਲੇ ਗਏ ਤਾਂ ਉਹਨਾਂ ਦੇ ਛੋਟੇ ਬੱਚਿਆਂ ਦੀ ਸਾਂਭ ਸੰਭਾਲ ਕੌਣ ਕਰੇਗਾ।